Punjab ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ ਮੌਸਮ ਕਰਵਟ ਬਦਲਦਾ ਹੋਇਆ ਨਜ਼ਰ ਆ ਰਿਹਾ ਹੈ, ਗਰਮ ਮੌਸਮ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਉਸੇ ਤਰ੍ਹਾਂ ਨਾਲ ਹੀ ਹੁਣ ਚੋਣਾਵੀ ਮਾਹੌਲ ਜਿਹੜਾ ਹੈ ਪੂਰੀ ਤਰ੍ਹਾਂ ਨਾਲ ਗਰਮ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਪਹਿਲੀ ਸੂਚੀ ਆਮ ਆਦਮੀ ਪਾਰਟੀ ਵੱਲੋਂ ਜਾਰੀ ਕਰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਹੁਣ ਲਗਾਤਾਰ ਹੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਅੰਮ੍ਰਿਤਸਰ ਦੇ ਜਗ੍ਹਾ ਜਗ੍ਹਾ ਤੇ ਪਹੁੰਚ ਕੇ ਆਪਣੀਆਂ ਚੁਣਾਵੀ ਰੈਲੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਅੰਮ੍ਰਿਤਸਰ ਦੇ ਵਿੱਚ ਮੌਜੂਦ ਆ ਬਹੁਤ ਸਾਰੇ ਵੱਡੇ ਵੱਡੇ ਲੀਡਰ ਜਿਹੜੇ ਨੇ ਇੱਥੇ ਵੀ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ ਤੇ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਨੇ ਉਹ ਵੀ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਅੰਮ੍ਰਿਤਸਰ ਦੇ ਦੱਖਣ ਹਲਕੇ ਦੀ ਇਹ ਪਹਿਲੀ ਪਲੇਠੀ ਮੀਟਿੰਗ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਇਸ ਦੇ ਵਿੱਚ ਜਿਹੜਾ ਹੈ ਇੰਦਰਬੀਰ ਸਿੰਘ ਨਿੱਝਰ ਜਿਹੜੇ ਨੇ ਉਹ ਵੀ ਪਹੁੰਚਣਗੇ ਤੇ ਜੋ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ ਉਹ ਵੀ ਵਾਧੂ ਗਿਣਤੀ ਦੇ ਵਿੱਚ ਪਹੁੰਚਦੇ ਹੋਏ ਨਜ਼ਰ ਆਉਣਗੇ। ਲੇਕਿਨ ਕਿਤੇ ਨਾ ਕਿਤੇ ਜੇਕਰ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੀ ਤਾਂ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਨੇ ਹੁਣ ਪੂਰੇ ਅਗਰੈਸਿਵ ਮੂਡ ਦੇ ਵਿੱਚ ਵੀ ਨਜ਼ਰ ਆ ਰਹੇ ਨੇ ਤੇ ਲਗਾਤਾਰ ਹੀ ਉਹਨਾਂ ਵੱਲੋਂ ਆਪਣੀ ਚੋਣ ਪ੍ਰਚਾਰ ਜਿਹੜਾ ਹੈ ਉਹ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਨੇ ਕੁਝ ਸਮੇਂ ਬਾਅਦ ਜਿਹੜਾ ਇੱਥੇ ਪਹੁੰਚਣ ਵਾਲੇ ਨੇ ਤੇ ਨਾਲ ਹੀ ਇੱਥੇ ਪਹੁੰਚਣ ਤੋਂ ਬਾਅਦ ਉਹਨਾਂ ਵੱਲੋਂ ਜਿਹੜਾ ਹੈ ਵਿਚਾਰ ਜ਼ਰੂਰ ਕੀਤੇ ਜਾਣਗੇ ਤੇ ਜੋ ਪਬਲਿਕ ਹੈ ਉਹਨਾਂ ਜਿਹੜੇ ਰੂਬਰੂ ਜਿਹੜਾ ਆ ਉਹ ਵੀ ਹੋਇਆ ਜਾਵੇਗਾ।
ਅੱਜ ਅੱਜ ਚੌ ਸੌ ਹਲਕੇ ਸਾਡੇ, ਪਲੀਜ਼ ਪਲੀਜ਼ ਆ ਮੀਡੀਆ ਨੂੰ ਤਾਂ ਮਿਲਣ ਦਿਓ। ਅੱਜ ਵਿਧਾਨ ਸਭਾ ਹਲਕਾ ਸਾਊਥ ਦੇ ਸਾਡੀ ਵਲੰਟੀਅਰ ਮੀਟਿੰਗ ਹੋਈ ਆ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ ਦੀ ਅਗਵਾਈ ਹੇਠ। ਭਾਜੀ ਠੀਕ ਹੈ ਜੀ, ਬਹੁਤ ਹੀ ਚੰਗਾ ਹੰਗਾਰਾ। ਸਾਡੀ ਅੱਜ ਪੰਜਵੀਂ ਮੀਟਿੰਗ ਸੀਗੀ, ਦਿਹਾਤੀ ਦੇ ਚਾਰੇ ਹਲਕਿਆਂ ਦੇ ਵਿੱਚ ਕਰ ਲਈ, ਅੱਜ ਸ਼ਹਿਰ ਤੋਂ ਸ਼ੁਰੂ ਕੀਤੀ ਹੈ। ਕੱਲ ਸਾਡੀ ਈਸਟ ਹਲਕੇ ਦੀ ਹੈ, ਸ਼ਾਮ ਨੂੰ ਵੈਸਟ ਦੀ ਹੈ, ਉਹ ਤੋਂ ਬਾਅਦ ਫਿਰ ਨਾਰਥ ਦੀ ਹੋਏਗੀ, ਫਿਰ ਸੈਂਟਰ ਦੀ ਹੋਏਗੀ। ਪਹਿਲਾਂ ਅਸੀਂ ਹਲਕੇ ਦੀਆਂ ਮੀਟਿੰਗਾਂ ਕਰ ਰਹੇ, ਉਹ ਤੋਂ ਬਾਅਦ ਅਸੀਂ ਦੂਜੀ ਕੈਂਪੇਨ ਜਿਹੜੀ ਹੈ ਉਹ ਸ਼ੁਰੂ ਕਰਾਂਗੇ, ਘਰ ਘਰ ਜਾਵਾਂਗੇ। ਦੋ ਸਾਲ ਜਿੰਨਾ ਕੰਮ ਕੀਤਾ ਉਹ ਮਾਨ ਸਾਹਿਬ ਦੀ ਸਰਕਾਰ ਦਾ ਜਿੰਨਾ ਕੰਮ ਹੈ ਉਹ ਘਰ ਘਰ ਜਿਹੜਾ ਅਸੀਂ ਪਹੁੰਚਾਉਣਾ, ਘਰ ਘਰ ਸੁਨੇਹਾ ਦੇਣਾ। ਔਰ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਪੂਰੇ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਜਿੱਤ ਗਈ।
ਧਾਰੀਵਾਲ ਸਾਹਿਬ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ? ਲਗਾਤਾਰ ਹੀ ਤੁਸੀਂ ਰੈਲੀਆਂ ਕਰ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਦਾ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਦਾ ਹੋਇਆ ਨਜ਼ਰ ਆ
ਸਮਝ ਲੱਗੀ?
ਰਿਸਪੌਂਸ ਕਿਸ ਤਰ੍ਹਾਂ ਦਾ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ?
ਆਹ ਦੇਖੋ ਰਿਸਪਾਂਸ ਕਿੰਨਾ ਬਹੁਤ ਜ਼ਬਰਦਸਤ ਰਿਸਪਾਂਸ, ਬਹੁਤ ਜ਼ਬਰਦਸਤ, ਬਹੁਤ ਹੀ ਜ਼ਬਰਦਸਤ ਰਿਸਪਾਂਸ।
ਧਾਰੀਵਾਲ ਸਾਹਿਬ, ਧਾਰੀਵਾਲ ਸਾਹਿਬ, ਚੋਣ ਜਾਬਤਾ ਲੱਗਾ ਹੋਇਆ ਵਾ,
ਕੇਂਦਰ ਸਰਕਾਰ ਵੱਲੋਂ ਨੋਟਿਸ ਭੇਜਤਾ ਪੰਜਾਬ ਸਰਕਾਰ ਨੂੰ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਲੈ ਕੇ ਕਿ ਜੈ
ਬਹੁਤ ਬਹੁਤ ਗਲਤ ਕੀਤਾ, ਬਹੁਤ ਗਲਤ ਕੀਤਾ ਕੇਂਦਰ ਸਰਕਾਰ ਨੇ, ਬਹੁਤ ਮਾੜੀ ਗੱਲ ਕੀਤੀ ਹੈ, ਬਹੁਤ ਹੀ ਮਾੜੀ ਗੱਲ।
ਸਿੱਧੂ ਮੂਸੇ ਵਾਲੇ ਜੀ ਦੇ ਮਾਤਾ ਪਿਤਾ ਨੂੰ ਨੋਟਿਸ ਭੇਜਣਾ ਬਹੁਤ ਨੀਵੇਂ ਲੈਵਲ ਦੀ ਕਾਰਵਾਈ ਕੀਤੀ BJP.
ਲੇਕਿਨ ਅਕਾਲੀ ਭਾਜਪਾ ਦਾ ਗੱਠਜੋੜ ਦੀ ਗੱਲ ਫਿਰ ਤੋਂ ਦੁਬਾਰਾ ਤੋਂ ਛਿੜਦੀ ਪਈ ਹੈ, ਕਹਿੰਦੇ ਕਿ ਜਲਦੀ
ਮੈਂ ਕਿਹਾ ਤੁਸੀਂ ਕਾਲੀ ਕਾਲੀਆਂ ਨੂੰ ਗੱਠਜੋੜ ਕਰ ਲੈਣ ਦਿਓ, ਉਹਨਾਂ ਕੋਲ ਹਿਸਾਬ ਲੈਣਗੇ ਪੰਜਾਬ ਦੇ ਲੋਕ ਸੱਤ ਸੌ ਚਾਲੀ ਸ਼ਹੀਦ ਕਿਸਾਨਾਂ ਦਾ। BJP ਨੇ ਜਿਹੜਾ ਕਿਸਾਨ ਵਿਰੋਧੀ, ਪੰਜਾਬ ਵਿਰੋਧੀ ਜਿਹੜਾ ਕੰਮ ਕਰ ਰਹੀ ਆ, ਅਕਾਲੀ ਦਲ ਉਹਦੇ ਜਵਾਬ ਦਊਗਾ।
ਅਕਾਲੀ ਦਲ ਜਿਹੜਾ ਹੈ ਉਸ ਦਾ ਜਵਾਬ ਜ਼ਰੂਰ ਦੇਗਾ। ਬਹੁਤ ਵੱਡਾ ਬਿਆਨ ਜਿਹੜਾ ਹੈ ਉਹ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਜਿਹੜਾ ਹੈ ਉਹ ਦਿੱਤਾ ਗਿਆ ਹੈ ਤੇ ਕਿਹਾ ਜਾ ਰਿਹਾ ਹੈ ਕਿ ਜੋ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦਾ ਜੋ ਬਿਆਨ ਆ, ਜੋ ਗੱਠਜੋੜ ਦਾ ਬਿਆਨ ਹੈ, ਉਸ ਨੂੰ ਕਾਫੀ ਜਿਹੜਾ ਹੈ ਉਹ ਲੋਕ ਜਿਹੜਾ ਹੈ ਜ਼ਰੂਰ ਜਵਾਬ ਦੇਣਗੇ। ਅਤੇ ਖਾਸ ਤੌਰ ਤੇ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਕਹਿਣਾ ਹੈ ਕਿ ਬਹੁਤ ਵਧੀਆ ਰਿਸਪੌਂਸ ਜਿਹੜਾ ਹੈ ਉਹਨਾਂ ਨੂੰ ਅੰਮ੍ਰਿਤਸਰ 'ਚ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ ਅਤੇ ਨਾਲ ਨਾਲ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਜੁਆਇਨਿੰਗਾਂ ਕਰਦੇ ਹੋਏ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਕੇਂਦਰ ਸਰਕਾਰ ਵੱਲੋਂ ਭੇਜੇ ਗਏ ਨੋਟਿਸ ਤੇ ਉਹਨਾਂ ਵੱਲੋਂ ਤਿੱਖਾ ਪ੍ਰਤੀਕਰਮ ਦਿੱਤਾ ਗਿਆ ਹੈ ਕਿ ਬਹੁਤ ਮਾੜਾ ਕੰਮ ਜਿਹੜਾ ਹੈ ਉਹ ਕੇਂਦਰ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ, ਜਿਸ ਦੀ ਕਿਸੇ ਵੀ ਸ਼ਬਦਾਂ ਦੇ ਵਿੱਚ ਜਿਹੜੀ ਉਹ ਆਵਾਜ਼ ਜਿਹੜੀ ਹੈ ਉਹ ਨਹੀਂ ਦਬਾਈ ਜਾ ਸਕਦੀ। ਲੇਕਿਨ ਕਿਤੇ ਨਾ ਕਿਤੇ ਕੁਲਦੀਪ ਸਿੰਘ ਧਾਲੀਵਾਲ ਹੁਣ ਪੂਰੇ ਅਗਰੈਸਿਵ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ ਤੇ ਲਗਾਤਾਰ ਹੀ ਚੋਣ ਪ੍ਰਚਾਰ ਕਰਦੇ ਹੋਏ ਵੀ ਪੰਜਾਬ ਦੇ ਵਿੱਚ ਅਤੇ ਖਾਸ ਤੌਰ ਤੇ ਆਪਣੇ ਹਲਕੇ ਵਿੱਚ ਅੰਮ੍ਰਿਤਸਰ ਦੇ ਵਿੱਚ ਨਜ਼ਰ ਆ ਰਹੇ ਨੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।
ਅੱਜ ਅੱਜ ਚੌ ਸਾਊਥ ਹਲਕੇ ਸਾਡੇ, ਪਲੀਜ਼ ਪਲੀਜ਼ ਆ ਮੀਡੀਆ ਨੂੰ ਤਾਂ ਮਿਲਣ ਦਿਓ। ਅੱਜ ਵਿਧਾਨ ਸਭਾ ਹਲਕਾ ਸਾਊਥ ਦੇ ਸਾਡੀ ਵਲੰਟੀਅਰ ਮੀਟਿੰਗ ਹੋਈ ਆ, ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ ਦੀ ਅਗਵਾਈ ਹੇਠ। ਹਾਂਜੀ ਠੀਕ ਹੈ ਜੀ, ਬਹੁਤ ਹੀ ਚੰਗਾ ਹੰਗਾਰਾ। ਸਾਡੀ ਅੱਜ ਪੰਜਵੀਂ ਮੀਟਿੰਗ ਸੀਗੀ, ਦਿਹਾਤੀ ਦੇ ਚਾਰੇ ਹਲਕਿਆਂ ਦੇ ਵਿੱਚ ਕਰ ਲਈ, ਅੱਜ ਸ਼ਹਿਰ ਤੋਂ ਸ਼ੁਰੂ ਕੀਤੀ ਹੈ। ਕੱਲ ਸਾਡੀ ਈਸਟ ਹਲਕੇ ਦੀ ਹੈ, ਸ਼ਾਮ ਨੂੰ ਵੈਸਟ ਦੀ ਹੈ, ਉਹ ਤੋਂ ਬਾਅਦ ਫਿਰ ਨਾਰਥ ਦੀ ਹੋਏਗੀ, ਫਿਰ ਸੈਂਟਰ ਦੀ ਹੋਏਗੀ। ਪਹਿਲਾਂ ਅਸੀਂ ਹਲਕੇ ਦੀਆਂ ਮੀਟਿੰਗਾਂ ਕਰ ਰਹੇ, ਉਹ ਤੋਂ ਬਾਅਦ ਅਸੀਂ ਦੂਜੀ ਕੈਂਪੇਨ ਜਿਹੜੀ ਹੈ ਉਹ ਸ਼ੁਰੂ ਕਰਾਂਗੇ, ਘਰ ਘਰ ਜਾਵਾਂਗੇ। ਦੋ ਸਾਲ ਜਿੰਨਾ ਕੰਮ ਕੀਤਾ ਉਹ ਮਾਨ ਸਾਹਿਬ ਦੀ ਸਰਕਾਰ ਦਾ ਜਿੰਨਾ ਕੰਮ ਹੈ ਉਹ ਘਰ ਘਰ ਜਿਹੜਾ ਅਸੀਂ ਪਹੁੰਚਾਉਣਾ, ਘਰ ਘਰ ਸੁਨੇਹਾ ਦੇਣਾ। ਔਰ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਪੂਰੇ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਜਿੱਤ ਰਹੀ।
ਧਾਲੀਵਾਲ ਸਾਹਿਬ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ? ਲਗਾਤਾਰ ਹੀ ਤੁਸੀਂ ਰੈਲੀਆਂ ਕਰ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਦਾ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਦਾ ਹੋਇਆ ਨਜ਼ਰ ਆ
ਸਮਝ ਲੱਗੀ?
ਰਿਸਪੌਂਸ ਕਿਸ ਤਰ੍ਹਾਂ ਦਾ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ ਜੀ?
ਆਹ ਦੇਖੋ ਰਿਸਪਾਂਸ ਕਿੰਨਾ ਬਹੁਤ ਜ਼ਬਰਦਸਤ ਰਿਸਪਾਂਸ, ਬਹੁਤ ਜ਼ਬਰਦਸਤ, ਬਹੁਤ ਹੀ ਜ਼ਬਰਦਸਤ ਰਿਸਪਾਂਸ,
ਧਾਲੀਵਾਲ ਸਾਹਿਬ,
ਚੋਣ ਜਾਬਤਾ ਲੱਗੇ ਤੇ ਬ- ਕੇਂਦਰ ਸਰਕਾਰ ਵੱਲੋਂ ਨੋਟਿਸ ਭੇਜਤਾ ਪੰਜਾਬ ਸਰਕਾਰ ਨੂੰ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਲੈ ਕੇ ਕਿ ਜੈ
ਧਾਲੀਵਾਲ ਸਾਹਿਬ, ਚੋਣ ਜਾਬਤਾ ਲੱਗਾ ਹੋਇਆ ਵਾ,
ਬਹੁਤ ਬਹੁਤ ਗਲਤ ਕੀਤਾ, ਬਹੁਤ ਗਲਤ ਕੀਤਾ। ਕੇਂਦਰ ਸਰਕਾਰ ਨੇ ਬਹੁਤ ਮਾੜੀ ਗੱਲ ਕੀਤੀ ਹੈ, ਬਹੁਤ ਹੀ ਮਾੜੀ ਗੱਲ।
ਸਿੱਧੂ ਮੂਸੇ ਵਾਲੇ ਜੀ ਦੇ ਮਾਤਾ ਪਿਤਾ ਨੂੰ ਨੋਟਿਸ ਭੇਜਣਾ ਬਹੁਤ ਨੀਵੇਂ ਲੈਵਲ ਦੀ ਕਾਰਵਾਈ ਕੀਤੀ BJP.
ਲੇਕਿਨ ਅਕਾਲੀ ਭਾਜਪਾ ਦਾ ਗੱਠਜੋੜ ਦੀ ਗੱਲ ਫਿਰ ਤੋਂ ਦੁਬਾਰਾ ਤੋਂ ਛਿੜਦੀ ਪਈ ਹੈ, ਕਹਿੰਦੇ ਕਿ ਜਲਦੀ।
ਮੈਂ ਕਿਹਾ ਤੁਸੀਂ ਕਾਲੀ ਕਾਲੀਆਂ ਨੂੰ ਗੱਠਜੋੜ ਕਰ ਲੈਣ ਦਿਓ, ਉਹਨਾਂ ਕੋਲ ਹਿਸਾਬ ਲੈਣਗੇ ਪੰਜਾਬ ਦੇ ਲੋਕ ਸੱਤ ਸੌ ਚਾਲੀ ਸ਼ਹੀਦ ਕਿਸਾਨਾਂ ਦਾ। BJP ਨੇ ਜਿਹੜਾ ਕਿਸਾਨ ਵਿਰੋਧੀ, ਪੰਜਾਬ ਵਿਰੋਧੀ ਜਿਹੜਾ ਕੰਮ ਕਰ ਰਹੀ ਆ, ਅਕਾਲੀ ਦਲ ਉਹਦੇ ਜਵਾਬ ਦਊਗਾ।
ਅਕਾਲੀ ਦਲ ਦਾ ਜਿਹੜਾ ਹੈ ਉਸ ਦਾ ਜਵਾਬ ਜ਼ਰੂਰ ਦੇਗਾ। ਬਹੁਤ ਵੱਡਾ ਬਿਆਨ ਜਿਹੜਾ ਹੈ ਉਹ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਜਿਹੜਾ ਹੈ ਉਹ ਦਿੱਤਾ ਗਿਆ ਹੈ ਤੇ ਕਿਹਾ ਜਾ ਰਿਹਾ ਹੈ ਕਿ ਜੋ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦਾ ਜੋ ਬਿਆਨ ਹੈ, ਜੋ ਗੱਠਜੋੜ ਦਾ ਬਿਆਨ ਹੈ, ਉਸ ਨੂੰ ਕਾਫੀ ਜਿਹੜਾ ਹੈ ਉਹ ਲੋਕ ਜਿਹੜਾ ਹੈ ਜ਼ਰੂਰ ਜਵਾਬ ਦੇਣਗੇ। ਅਤੇ ਖਾਸ ਤੌਰ ਤੇ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਕਹਿਣਾ ਹੈ ਕਿ ਬਹੁਤ ਵਧੀਆ ਰਿਸਪੌਂਸ ਜਿਹੜਾ ਹੈ ਉਹਨਾਂ ਨੂੰ ਅੰਮ੍ਰਿਤਸਰ 'ਚ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ ਅਤੇ ਨਾਲ ਨਾਲ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਜੁਆਇਨਿੰਗਾਂ ਕਰਦੇ ਹੋਏ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਕੇਂਦਰ ਸਰਕਾਰ ਵੱਲੋਂ ਭੇਜੇ ਗਏ ਨੋਟਿਸ ਤੇ ਉਹਨਾਂ ਵੱਲੋਂ ਤਿੱਖਾ ਪ੍ਰਤੀਕਰਮ ਦਿੱਤਾ ਗਿਆ ਹੈ ਕਿ ਬਹੁਤ ਮਾੜਾ ਕੰਮ ਜਿਹੜਾ ਹੈ ਉਹ ਕੇਂਦਰ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ, ਜਿਸ ਦੀ ਕਿਸੇ ਵੀ ਸ਼ਬਦਾਂ ਦੇ ਵਿੱਚ ਜਿਹੜੀ ਉਹ ਆਵਾਜ਼ ਜਿਹੜੀ ਹੈ ਉਹ ਨਹੀਂ ਦਬਾਈ ਜਾ ਸਕਦੀ। ਲੇਕਿਨ ਕਿਤੇ ਨਾ ਕਿਤੇ ਕੁਲਦੀਪ ਸਿੰਘ ਧਾਲੀਵਾਲ ਹੁਣ ਪੂਰੇ ਅਗਰੈਸਿਵ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ ਤੇ ਲਗਾਤਾਰ ਹੀ ਚੋਣ ਪ੍ਰਚਾਰ ਕਰਦੇ ਹੋਏ ਵੀ ਪੰਜਾਬ ਦੇ ਵਿੱਚ ਅਤੇ ਖਾਸ ਤੌਰ ਤੇ ਆਪਣੇ ਹਲਕੇ ਵਿੱਚ ਅੰਮ੍ਰਿਤਸਰ ਦੇ ਵਿੱਚ ਨਜ਼ਰ ਆ ਰਹੇ ਨੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।